ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਉਸ ਵੇਲੇ ਸਵਾਰੀਆਂ ਨੂੰ ਭਾਜਣਾ ਪੈ ਗਿਆ ਜਦੋਂ ਪੀ ਆਰਟੀਸੀ ਦੇ ਬੱਸ ਦੇ ਵਿੱਚ 4 ਫੁੱਟ ਲੰਮਾ ਸੱਪ ਵੜ ਗਿਆ ਜਿਸ ਤੋਂ ਬਾਅਦ ਆਧਾਰ ਕਾਰਡ ਵਾਲੀਆਂ ਬੀਬੀਆਂ ਨੇ ਤਾਂ ਪਹਿਲਾਂ ਛਾਲ ਮਾਰੀ ਹੋਣੀ ਆ ਫਟਾਫਟ ਸਕਿੰਟਾਂ ਦੇ ਵਿੱਚ ਬੱਸ ਖਾਲੀ ਹੋ ਗਈ ਜਿਸ ਤੋਂ ਬਾਅਦ ਕੰਡਕਟਰ ਤੇ ਡਰਾਈਵਰ ਦੇ ਵੱਲੋਂ ਬੱਸ ਦੇ ਵਿੱਚ ਬੜੇ ਸੱਪ ਦੀ ਭਾਲ ਸ਼ੁਰੂ ਕਰ ਦਿੱਤੀ ਜਿਸ ਦੀਆਂ ਕਿ ਵੀਡੀਓਜ਼ ਸਾਹਮਣੇ ਆਈਆਂ ਨੇ ਤਾਂ ਦੱਸਦੀ ਹੈ ਕਿ ਸੱਪ ਦੀ ਖਬਰ ਸੁਣਦੇ ਸਾਰ ਹੀ ਬੱਸ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਫਟਾਫਟ ਸਵਾਰੀਆਂ ਬੱਸ ਦੇ ਵਿੱਚੋਂ ਛਾਲ ਮਾਰ ਕੇ ਉਤਰ ਗਈਆਂ ਤੇ ਬੱਸ ਸਟੈਂਡ ਦੇ ਵਿੱਚ ਹਫੜਾ ਦਫੜੀ ਮਚ ਗਈ ਆਓ ਨਜ਼ਰ ਮਾਰਦਿਆਂ ਇਹਨਾਂ ਤਸਵੀਰਾਂ ਤੇ ਤੇ ਫਿਰ ਪੀਆਰਟੀਸੀ ਦੇ ਡਰਾਈਵਰ ਅਤੇ ਕੰਡਕਟਰ ਨੇ ਕੀ ਕਿਹਾ ਉਹ ਵੀ ਸੁਣਾਉਂਦੇ ਹਾਂ ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਜੀ ਹੁਣ ਤੇ ਭਾਲ ਲਈ ਭਾਲੀ ਜੰਨੇ ਆ ਟੀਮ ਬੁਲਾਈ ਆ ਜੀ ਦੇਖੋ ਹੁਣ ਕੀ ਬੰਦ ਹੈ ਇਹ ਸਾਈਡ ਤੇ ਖੜੀ ਸੀ ਬਸ ਇੱਕ ਤੋਂ ਮਾ ਜਦੋਂ ਦੇਖਿਆ ਚਾਹ ਪੀ ਜਾਂਦੇ ਡਰਾਈਵਰ ਕਰੈਕਟਰ ਦੇਖਿਆ ਤਾਂ ਡੈਸ਼ ਬੋਰਡ ਦੇ ਉੱਤੇ ਸੱਪ ਬੈਠਿਆ ਸੀ ਜੀ ਸਵਾਰੀਆਂ ਵਿੱਚ ਅਸੀਂ ਕਿਉਂ ਬਾਪ ਨਹੀਂ ਹਜੇ ਬਸ ਖਾਲੀ ਕਾਊਂਟਰ ਤੇ ਹਜੇ ਲੱਗਣੀ ਸੀਗੀ ਤੈਨੂੰ ਤੋਂ ਚਾਰ ਫੋਟੋ ਦਾ ਸੱਪ ਆਇਆ ਜਿਹੜਾ ਰਿਸਟ ਵਿੱਚ ਹਜੇ ਭਾਰ ਰਹੇ ਹਜੇ ਤੱਕ ਲੱਭ ਨਹੀਂ ਗਿਆ ਡਰਾਈਵਰ ਨੂੰ ਪਤਾ ਲੱਗਿਆ ਜੀ ਡਰਾਈਵਰ ਦੀ ਸਤਿਤੀ ਨਾਲ ਇਹ ਜਿਹੜਾ ਪਤਾ ਲੱਗਿਆ ਕਿ ਨਹੀਂ ਤਾਂ ਮਤਲਬ ਹੋ ਸਕਦਾ ਸੀ ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀ ਕਿੰਨੇ ਕੁ ਲੰਬਾ ਹੈ ਜੀ ਹਨ ਕਿੰਨੇ ਕੰਨ ਲੰਬਾਈ ਹੈਗੀ 4 ਫੁੱਟ ਤੱਕ ਤਕਰੀਬਨ ਹੈਗਾ ਜੀ ਤੈਨੂੰ ਕੁ 4 ਫੁੱਟ ਦੇ ਵਿਚਕਾਰ ਜਿਹੜੀ ਇਹਦੀ ਲਗਾਈ ਹੈਗੀ ਤੇ ਇਹ 18 ਦੇ ਵਿੱਚ ਇੱਕ ਵਾਰ ਉਹ ਵਿੱਚ ਲੁਕ ਗਿਆਗਾ ਦੇਖ ਰਹੇ ਆ ਜੀ ਕਰ ਰਹੇ ਆ ਪਰਦਾ ਕੀ ਆਤੀ ਸੀ ਬਖੰਡਾੜੀ ਪੂਜੀ ਲੁਧਿਆਣੇ ਨੂੰ ਜਾਣਾ ਸੀ ਇਹ ਕਿਹੜਾ ਬਗਲਾ ਕੀ ਹੋਇਆ ਜੀ ਇਹ 20 ਮਿੰਟ ਪਹਿਲਾਂ ਗੱਡੀ ਕਾਊਂਟਰ ਤੇ ਮੂਰੇ ਲੈ ਕੇ ਲਾਉਣੇ ਹੁੰਦੇ ਉਹ ਦੇਖਿਆ ਅੱਜ ਸਾਫ ਪਰਦਾ ਹੋਈ ਹੋਈ ਹੈਸ਼ ਬੋਰਡ ਤੇ ਉਹ ਇੱਦਣ ਉਹ ਕਲੀਅਰ ਜੰਦਾ ਨਹੀਂ ਸਕਦੇ ਨੂੰ ਕਿੱਡੇ ਦੀ ਮੁਸ਼ਕਲ ਹੋ ਰਹੀ ਹੈ ਹਾਂ ਹਾਂ ਮੁਸ਼ਕਲ ਇਹ ਇੱਕ ਸਵਾਰੀ ਦੇ ਜਾ ਕੇ ਡੰਗ ਮਾਰਤਾ ਜਾਂ ਸਾਡੇ ਮਾਰਤਾ ਕੰਮ ਖਰਾਬ ਨਹੀਂ ਹੋਈ ਤੇ ਉਹਨਾਂ ਚ ਬੱਸ ਨਹੀਂ ਲਿਆਦੇ ਹਾਂਜੀ ਹਾਂ ਕੈਰੀਜ਼ ਦੇ ਵਿੱਚ ਗਣੀ ਮਤ ਰਹੀ ਕਿ ਇਸ ਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਪਰ ਜਿਵੇਂ ਹੀ ਡਰਾਈਵਰ ਨੂੰ ਪਤਾ ਲੱਗਦਾ ਕਿ ਬਾਜ਼ੇ ਵਿੱਚ ਸੱਪ ਵੜ ਗਿਆ ਉਸ ਦੇ ਵੱਲੋਂ ਨਾਲ ਦੀ ਨਾਲ ਲੋਕਾਂ ਨੂੰ ਬਾਹਰ ਉਤਰਨ ਦੀ ਗੱਲ ਕਹਿ ਦਿੱਤੀ ਜਿਸ ਤੋਂ ਬਾਅਦ ਬੱਸ ਖਲ